ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਹੋਵੋਗੇ। ਕੱਲ ਨੂੰ ਚਾਰ ਤਰੀਕ, ਇੰਤਜ਼ਾਰ ਦੀਆਂ ਘੜੀਆਂ ਖਤਮ। ਜਿਹੜੀ ਘਬਰਾਹਟ ਹੋ ਰਹੀ ਸੀ, ਉਹ ਕੱਲ ਨੂੰ ਬਹੁਤਿਆਂ ਦੀ ਖਤਮ ਹੋ ਜਾਣੀ ਹੈ। ਕੱਲ ਨੂੰ ਪਤਾ ਲੱਗ ਜਾਣਾ ਕਿਹੜੀ ਪਾਰਟੀ ਨੂੰ ਲੋਕ ਚਾਹੁੰਦੇ ਸੀ, ਕਿਹੜੇ ਲੀਡਰ ਨੂੰ ਐਮਪੀ ਬਣਾਉਣਾ ਚਾਹੁੰਦੇ ਸੀ ਕਿ ਪਾਰਲੀਮੈਂਟ ਦੇ ਵਿੱਚ ਜਾ ਕੇ ਸਾਡੇ ਦੁੱਖ ਦਰਦ ਉੱਥੇ ਬੋਲੇ, ਕਿ ਕਿਹੜੇ ਦੁੱਖਾਂ ਦੇ ਵਿੱਚੋਂ ਆਮ ਲੋਕ ਜ਼ਿਆਦਾ ਲੰਘ ਰਹੇ ਨੇ, ਕਿਹੜੀ ਤਕਲੀਫ ਹਰ ਰੋਜ਼ ਉਹਨਾਂ ਨੂੰ ਸਹਿਣੀ ਪੈਂਦੀ ਹੈ, ਕਿ ਉਹ ਲੀਡਰ ਐਮਪੀ ਜਿਸ ਨੂੰ ਕੱਲ ਲੋਕ ਬਣਾਉਣ ਜਾ ਰਹੇ ਨੇ। ਵੋਟਾਂ ਪਈਆਂ ਸੀ ਇੱਕ ਜੂਨ ਨੂੰ ਤੇ ਕੱਲ ਨੂੰ ਉਹ ਦਿਨ ਆ ਚੁੱਕਿਆ, ਚਾਰ ਤਰੀਕ। ਕੱਲ ਨੂੰ ਪਤਾ ਲੱਗ ਜਾਣਾ ਕਿਹਦੀ ਕਿਹੜੀ ਪਾਰਟੀ ਦੀ ਸਰਕਾਰ, ਕੇਂਦਰ ਦੀ ਸਰਕਾਰ ਕੱਲ ਨੂੰ ਬਣਨ ਜਾ ਰਹੀ ਹੈ। ਜਿਹੜੀ ਘਬਰਾਹਟ ਹੋਈ ਵੀ ਸੀ, ਕਿਹੜੇ ਲੀਡਰ ਨੂੰ ਪਸੰਦ ਕਰਦੇ ਨੇ, ਉਹ ਕੱਲ ਨੂੰ ਸਾਰਾ ਕਲੀਅਰ ਹੋ ਜੂ। ਬਾਕੀ ਆਪਦੀ ਆਪਦੀ ਰਾਏ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦਿਓ, ਕੀ ਲੱਗਦਾ ਤੁਹਾਨੂੰ ਕਿਹੜੀ ਪਾਰਟੀ ਕੱਲ ਨੂੰ ਜਿੱਤ ਸਕਦੀ ਆ ਜਾਂ ਗਠਬੰਧਨ ਹੋ ਸਕਦਾ, ਕਿਹੜੇ ਐਮਪੀ ਲੀਡਰ ਨੂੰ ਲੋਕ ਚਾਹੁੰਦੇ ਸੀ, ਕਿਹਨੂੰ ਵੋਟ ਜ਼ਿਆਦਾ ਪੈ ਸਕਦੀ ਆ। ਕੱਲ ਨੂੰ ਇੱਕ ਚੀਜ਼ ਦਾ ਇਹ ਵੀ ਡਰ ਆ ਕਿ ਜਿਨ੍ਹਾਂ ਦੀਆਂ ਟਿਕਟਾਂ ਪੱਕੀਆਂ ਕੀਤੀਆਂ ਹੋਈਆਂ ਸੀ ਕਿ ਤਾਂ ਲੀਡਰ ਇਹ ਐਮਪੀ ਬਣਨਗੇ ਹੀ ਬਣਨਗੇ, ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ, ਜਿਸ ਤਰ੍ਹਾਂ ਦਾ ਉਹਨਾਂ ਦਾ ਪ੍ਰਚਾਰ ਹੋ ਰਿਹਾ ਸੀ, ਇੱਕ ਲਹਿਰ ਬਣੀ ਹੋਈ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਬਹੁਤ ਵੱਡੀ ਲੀਡ ਦੇ ਨਾਲ ਖਡੂਰ ਸਾਹਿਬ ਤੋਂ ਜਿੱਤਣਗੇ। ਔਰ ਦੂਜੀ ਭਾਈ ਸਰਦਾਰ ਸਿਮਰਨ ਸਿਮਰਨਜੀਤ ਸਿੰਘ ਮਾਨ, ਉਹਨਾਂ ਦੀ ਵੀ ਪੂਰਾ ਉਹਨਾਂ ਦਾ ਵੀ ਪੂਰਾ ਪ੍ਰਚਾਰ ਜ਼ੋਰ ਸ਼ੋਰ ਨਾਲ ਹੋ ਰਿਹਾ ਸੀ ਤੇ ਵੱਡੇ ਵੱਡੇ ਨਿਊਜ਼ ਰਿਪੋਰਟਰ ਗਏ ਵੀ ਨੇ, ਸਰਵੇ ਵੀ ਕੀਤੇ ਸੀ ਕਿ ਭਾਈ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਹੀ ਵੋਟ ਪਾਉਣਗੇ, ਉਹਨਾਂ ਨੇ ਕੰਮ ਕਰਵਾਏ ਨੇ ਆਪਦੇ ਕਾਰਜਕਾਲ ਦੌਰਾਨ, ਕਿ ਉਹਨਾਂ ਨੇ ਕੰਮ ਜੋ ਕਰਾਏ ਨੇ, ਕਿ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਹੀ ਵੋਟ ਪਾਵਾਂਗੇ। ਔਰ ਤੀਜੀ ਟਿਕਟ ਜਿਹੜੀ ਪੱਕੀ ਕੀਤੀ ਵੀ ਸੀ, ਉਹ ਸੀਗੀ ਫਰੀਦਕੋਟ ਤੋਂ।
ਭਾਈ ਸਰਬਜੀਤ ਸਿੰਘ ਖਾਲਸਾ ਜੀ, ਕਿ ਉਹ ਟਿਕਟ ਵੀ ਪੱਕੀ ਕੀਤੀ ਵੀ ਸੀ ਕਿ ਭਾਰੀ ਲੀਡ ਤੇ ਇਹ ਤਿੰਨ ਭਾਈ ਸਾਹਿਬ ਇਕੱਠੇ ਜਿੱਤਣਗੇ ਹੀ ਜਿੱਤਣਗੇ, ਵੱਡੀ ਲੀਡ ਤੇ ਜਿੱਤਣਗੇ। ਲੋਕਾਂ ਦਾ ਬਹੁਤ ਸਮਰਥਨ ਮਿਲ ਰਿਹਾ ਸੀ ਇਹਨਾਂ ਨੂੰ। ਹੁਣ ਜੇ ਇਸ ਤੇ ਕੋਈ ਉੱਨੀ ਇੱਕੀ ਹੁੰਦੀ ਆ ਜਾਂ ਕੋਈ ਗਿਣਤੀ ਦੇ ਵਿੱਚ ਘਟਾਲਾ ਕੀਤਾ ਜਾਂਦਾ, ਤਾਂ ਉਹ ਫਿਰ ਉੱਥੇ ਗਲਤ ਗੱਲ ਹੋ ਸਕਦੀ ਹੈ, ਸਿੱਖ ਭੜਕ ਵੀ ਸਕਦੇ ਨੇ, ਕਿਉਂਕਿ ਜ਼ੋਰ ਬਹੁਤ ਲੱਗਿਆ ਹੋਇਆ ਸੀ, ਬਹੁਤ ਜ਼ੋਰ ਸ਼ੋਰ ਦੀ ਪ੍ਰਚਾਰ ਹੋ ਰਿਹਾ ਸੀ ਜਿਤਾਉਣ ਦੇ ਲਈ, ਪਾਰਲੀਮੈਂਟ ਦੇ ਵਿੱਚ ਹਿੱਕ ਠੋਕ ਕੇ ਬੋਲਣ ਦੇ ਲਈ ਪੂਰਾ ਜ਼ੋਰ ਲੱਗਿਆ ਹੋਇਆ ਸੀ ਕਿ ਅਸੀਂ ਇਹਨਾਂ ਨੂੰ ਜਿਤਾਵਾਂਗੇ ਹੀ ਜਿਤਾਵਾਂਗੇ। ਬਾਕੀ ਕੱਲ ਨੂੰ ਕਲੀਅਰ ਹੋ ਜੂ। ਵਿੱਚ ਗੱਲਾਂ ਨਿਕਲ ਕੇ ਵੀ ਆ ਰਹੀਆਂ ਨੇ, ਲੋਕਾਂ ਦੇ ਸਰਵੇ ਨੇ, ਗੱਲਾਂ ਬਾਤਾਂ ਕਰਦੇ ਨੇ ਕਿ ਬੀਜੇਪੀ ਦੀ ਸਰਕਾਰ ਬਣਨ ਵਾਲੀ ਆ। ਵਿੱਚ ਕਹਿ ਰਹੇ ਨੇ ਕਿ ਬੀਜੇਪੀ ਦੀ ਸਰਕਾਰ ਨਹੀਂ ਬਣੂਗੀ, ਹੋਰ ਪਾਰਟੀਆਂ ਨੇ ਗਠਬੰਧਨ ਕਰ ਲਿਆ ਕਿ ਇਸ ਵਾਰ ਬੀਜੇਪੀ ਦੀ ਅਗਰ ਸਰਕਾਰ ਬਣਦੀ ਹੈ ਤਾਂ ਤਿੱਗੜੀ ਹੋ ਜਾਣੀ ਹੈ, ਮਤਲਬ ਤਿੰਨ ਲਗਾਵਾ ਲਗਾਤਾਰ ਤਿੰਨ ਵਾਰ ਸਰਕਾਰ ਨਹੀਂ ਬਣ ਸਕਦੀ ਕਿਸੇ ਦੀ ਵੀ। ਦਸ ਸਾਲ ਦੋ ਦੋ ਮਤਲਬ ਲਗਾਤਾਰ ਦੋ ਵਾਰ ਜਿੱਤ ਸਕਦੇ ਨੇ, ਦਸ ਸਾਲ ਰਾਜ ਕਰ ਸਕਦੇ ਨੇ, ਪਰ ਤੀਜੀ ਵਾਰ ਨਹੀਂ ਉਹ ਸਰਕਾਰ ਬਣ ਸਕਦੀ। ਤਾਂ ਬਹੁਤ ਪਾਰਟੀਆਂ ਨੇ ਕਹਿੰਦੇ ਗਠਬੰਧਨ ਕਰ ਲਿਆ। ਬਾਕੀ ਕੱਲ ਨੂੰ ਚਾਰ ਤਰੀਕ ਹੈ ਜੀ, ਪਤਾ ਲੱਗ ਜਾਣਾ ਸਭ ਕੁਝ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ ਕੱਲ ਨੂੰ। ਬਾਕੀ ਤੁਸੀਂ ਆਪਦੇ ਹਿਸਾਬ ਦੇ ਨਾਲ, ਆਪਦੇ ਤਜਰਬੇ ਦੇ ਨਾਲ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸ ਸਕਦੇ ਹੋ, ਗੱਲ ਸਾਂਝੀ ਕਰ ਸਕਦੇ ਹੋ ਕਿ ਕੱਲ ਨੂੰ ਲੱਕੀ ਲੱਗਦਾ ਕਿਹੜੀ ਪਾਰਟੀ ਦੇ ਜਿੱਤਣ ਦੇ ਚਾਂਸ ਨੇ। ਜਿਹੜੇ ਆਜ਼ਾਦ ਖੜੇ ਸੀ ਉਹਨਾਂ ਦੇ ਚਾਂਸ ਤਾਂ ਸੀ ਜਿੱਤਣ ਦੇ, ਜਿੱਤਣਗੇ ਵੀ, ਪਰ ਅਗਰ ਕੋਈ ਵੋਟਾਂ ਦੀ ਗਿਣਤੀ ਵਿੱਚ ਕੋਈ ਇੱਧਰ ਉੱਧਰ ਹੁੰਦੀ ਹੈ ਗਿਣਤੀ, ਤਾਂ ਮਾਹੌਲ ਵੀ ਖਰਾਬ ਹੋ ਸਕਦਾ। ਤਾਂ ਬਾਕੀ ਦੇਖਦੇ ਹਾਂ ਜੀ ਕੱਲ ਨੂੰ ਚਾਰ ਤਰੀਕ ਨੂੰ ਕਿਹੜੀ ਪਾਰਟੀ ਦੀ ਸਰਕਾਰ ਬਣਦੀ ਆ ਤੇ ਕਿਹੜੇ ਕਿਹੜੇ ਲੀਡਰ ਨੂੰ ਲੋਕ ਚਾਹੁੰਦੇ ਸੀ ਕਿ ਉਹਨਾਂ ਨੂੰ ਵੋਟ ਪਾਈ ਹੈ ਕਿ ਉਹ ਮੈਂ ਪਾਰਲੀਮੈਂਟ ਦੇ ਵਿੱਚ ਜਾ ਕੇ ਬੋਲਣਗੇ।